ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਰਹਿਣ ਦਾ ਜੀ ਸਾਰਾ।
ਠੀਕ ਹੈ ਬਾਈ।
ਹਾਂਜੀ, ਸਾਫ ਸੁਥਰਾ ਟਰੈਕਟਰ ਹੈ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਜੀ, ਮੂਹਰਲੇ ਟਾਇਰ ਤਾਂ ਇਹਦੇ ਨਵੇਂ ਵਰਗੇ ਪਏ ਆ, ਪਿਛਲੇ ਟਾਇਰ ਅੱਸੀ ਕੁ ਪੈਸੇ।
ਠੀਕ ਹੈ ਵੀਰੇ। ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਗਗਨਦੀਪ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਠੀਕ ਹੈ ਜੀ, ਮੰਡੀ ਦਾ ਮਾਹੌਲ ਕੇਰਾਂ ਠੰਡਾ ਹੀ ਆ।
ਅੱਛਾ ਵੀਰੇ, ਝੋਨੇ 'ਚ ਸਾਰੇ ਉਲਝੇ ਫਿਰਦੇ ਆ ਨਾ ਬਾਈ?
ਹਾਂ, ਉਲਝੇ ਪਏ ਜੀ।
ਕਰੀਏ ਸਟਾਰਟ ਬਾਈ?
ਹਾਂਜੀ।
ਸੋਨਾਲੀਕਾ
ਛੇ ਮਾਡਲ ਆ ਜੀ।
ਪਚਵੰਜਾ ਵਾਲਾ ਮਾਡਲ ਛੇ।
ਹਾਂਜੀ।
ਡਿਮਾਂਡ ਕਿੰਨੀ ਰੱਖਦੇ ਆ ਬਾਈ ਆਪਣੀ? ਦੋ ਲੱਖ ਅਠਾਨਵੇਂ ਹਜ਼ਾਰ ਰੁਪਏ।
ਅਠਾਨਵੇਂ ਹਜ਼ਾਰ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਜੈਨੂਅਨ ਹੈ ਜੀ ਸਾਰਾ।
ਸਾਰਾ ਓਰੀਜਨਲ?
ਸਟੀਅਰਿੰਗ ਆ।
ਠੀਕ ਆ ਬਾਈ।
ਹਾਂਜੀ।
ਡਿਸਟ੍ਰੀਬਿਊਟਰ ਤਾਂ ਨਹੀਂ ਹੋਣਾ ਬਾਈ ਹੈਗਾ ਇਹ ਚ?
ਡਿਸਟ੍ਰੀਬਿਊਟਰ ਹੈ ਨਹੀਂ ਜੀ ਇਹਦੇ।
ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਸੱਤਰ ਕੁ ਪੈਸੇ ਲਾ ਲਓ ਜੀ, ਮੂਹਰਲੇ ਅੱਧੇ ਕ।
ਠੀਕ ਆ ਬਾਈ। ਰਿਮ ਵੀ ਸੱਜਣੋ ਦੇਖੋ ਵਧੀਆ ਪਏ ਆ।
ਹੂੰ।
ਸਮਾਨ ਇਹਦਾ ਸਾਰੇ ਮਿਲ ਜੂ ਬਾਈ?
ਹਾਂਜੀ, ਡੰਡਾ ਫੱਟੀ, ਛਤਰੀ ਸਾਰਾ ਕੁਝ ਹੈਗਾ ਜੀ। ਪੰਜਾਬ ਨੰਬਰ ਹੈ।
ਠੀਕ ਆ ਬਾਈ। ਜੇ ਕੋਈ ਹਰਿਆਣੇ ਵਾਲਾ ਬੰਦਾ ਲੈਂਦਾ ਬਾਈ, ਐਨਓਸੀ ਦੇ ਦੋਗੇ ਇਹਦੀ?
ਨਹੀਂ ਜੀ, ਛੇ ਮਾਡਲ ਆ, ਇਹਦੀ ਨਹੀਂ ਮਿਲਦੀ।
ਐਫੀਡੇਵਿਟ ਮਿਲੂ ਨਾ ਬਾਈ?
ਹਾਂਜੀ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਇਹਦੀ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੋ ਪਝੱਤਰ ਦਾ ਦੇ ਦਿਆਂਗੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਉਹ ਸੱਜਣ ਬਾਈ?
ਮੌਕੇ ਤੇ ਕਰ ਦਿਆਂਗੇ ਮਾਨ ਤਾਨ।
ਕਿੰਨਾ ਕਰ ਦੋਗੇ ਬਾਈ?
ਮੌਕੇ ਤੇ ਕਰ ਦਿਆਂਗੇ ਮਾਨ।
ਕਰ ਦੋਗੇ ਦਸ ਬਾਈ?
ਹੈਂ?
ਦਸ।
ਪੰਜ ਹਜ਼ਾਰ ਦਾ ਕਰ ਦਿਆਂਗੇ।
ਪੰਜ ਹਜ਼ਾਰ ਕਰ ਦੋਗੇ, ਠੀਕ ਆ ਬਾਈ। ਇਹ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ ਮਾਡਲ ਦੋ ਹਜ਼ਾਰ ਸਤਾਰਾਂ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਤਾਂ ਪਿੱਛੇ ਬਠਿੰਡਾ ਨੰਬਰ ਹੈ ਜੀ, ਫਸਟ ਪਾਰਟੀ ਦਾ।
ਹਾਂਜੀ।
ਸਾਫ ਸੁਥਰਾ ਟਰੈਕਟਰ ਦਿਖਾ ਦਿਓ ਚਾਰ ਸੌ।
ਹਾਂਜੀ ਬਾਈ, ਓਰੀਜਨਲ ਪਿਆ ਰੰਗ ਬਾਈ ਜਿੰਨਾ?
ਹਾਂਜੀ, ਜੈਨੂਅਨ ਪਿਆ ਜੀ।
ਠੀਕ ਆ ਬਾਈ।
ਪਹਿਲੇ ਨਾਂ ਜੀ।
ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਅਗਲੇ ਟਾਇਰ ਨਾਲ ਦੇ ਆ ਜੀ, ਪਿਛਲੇ ਟਾਇਰ ਦੀਵਾਰ ਦੇ ਹੈਗੇ ਅੱਸੀ ਪੈਸੇ।
ਠੀਕ ਆ ਬਾਈ। ਸਮਾਨ ਇਹਦੇ ਨਾਲ ਵੀ ਸਾਰੇ ਮਿਲ ਜੂ ਬਾਈ?
ਹਾਂਜੀ।
ਸਮਾਨ ਇਹਦੇ ਨਾਲ ਵੀ ਸੱਜਣੋ ਸਾਰੇ ਮਿਲ ਜੂ। ਇਹ ਕਿੰਨੇ ਹਾਰਸ ਪਾਵਰ ਚ ਹੁੰਦਾ ਬਾਈ? ਇਹ ਪੰਜਾਹ ਚ ਹੀ ਆਉਂਦਾ?
ਪਚਵੰਜਾ ਜੀ।
ਪਚਵੰਜਾ ਚ ਬਾਈ?
ਹਾਂਜੀ।
ਠੀਕ ਆ ਬਾਈ। ਇਹ ਨੰਬਰ ਕਿਹੜਾ ਇਹ?
ਨੰਬਰ ਬਠਿੰਡਾ ਜੀ।
ਠੀਕ ਆ ਬਾਈ। ਜੇ ਕੋਈ ਹਰਿਆਣਾ ਵਾਲਾ ਬੰਦਾ ਲੈਂਦਾ ਨਾ, ਐਨਓਸੀ ਦੇ ਦੋਗੇ?
ਹਾਂ, ਦੇ ਦੇਂਗੇ।
ਠੀਕ ਆ ਬਾਈ। ਡਿਮਾਂਡ ਤੇ ਹੈਗੀ ਆ ਬਾਈ ਆਪਣੀ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਪੰਜ ਲੱਖ ਦਾ ਛੱਡ ਦਿਆਂਗੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਕਰ ਦਿਆਂਗੇ ਮਾਨ ਤਾਨ।
ਪੰਜ ਹਜ਼ਾਰ ਕਰ ਦੋਗੇ ਬਾਈ?
ਕਰ ਦਿਆਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਹੈਗਾ ਸਵਰਾਜ ਅੱਠ ਸੌ ਪਚਵੰਜਾ ਮਾਡਲ ਦੋ ਹਜ਼ਾਰ ਬਾਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ Original ਜੀ ਸਾਰਾ।
ਠੀਕ ਹੈ ਬਾਈ।
ਹਾਂਜੀ, ਸਾਫ ਸੁਥਰਾ ਟਰੈਕਟਰ ਹੈ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਜੀ, ਮੂਹਰਲੇ ਟਾਇਰ ਤਾਂ ਇਹਦੇ ਨਵੇਂ ਵਰਗੇ ਪਏ ਆ, ਪਿਛਲੇ ਟਾਇਰ ਅੱਸੀ ਕੁ ਪੈਸੇ।
ਠੀਕ ਹੈ ਵੀਰੇ, ਵੇਟ ਲੋਹੇ ਦੇ ਇਹਦੇ?
ਨਹੀਂ, ਪਲਾਸਟਿਕ ਦੇ ਆ ਜੀ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੀ ਆ ਬਾਈ ਪਿੱਛੇ?
ਹਾਂਜੀ ਹਾਂਜੀ, ਸਾਰਾ ਸਮਾਨ ਹੈ।
ਸਮਾਨ ਸਾਰੀ ਮਿਲ ਜੂ। ਪਚਵੰਜਾ ਹਾਰਸ ਪਾਵਰ ਚ ਆਉਂਦਾ ਨਾ ਬਾਈ?
ਹਾਂਜੀ।
ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਹੈ ਜੀ ਪੀ ਬੀ ਸੱਠ, ਗਿੱਦੜਬਾਹੇ ਦਾ ਨੰਬਰ ਹੈ ਜੀ।
ਠੀਕ ਹੈ ਬਾਈ। ਇਹਦੇ ਨਾਲ ਐਨਓਸੀ ਮਿਲ ਜੂ ਬਾਈ ਜੇ ਕਿਸੇ ਨੂੰ ਚਾਹੀਦੀ ਹੋਈ?
ਹਾਂ, ਮਿਲ ਜੂਗੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ?
ਸਵਾ ਚਾਰ ਦਾ ਦੇ ਦੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਸੱਜਣ ਬਾਈ?
ਕਰਦੇ ਆਂ ਮੌਕੇ ਤੇ ਮਾਨ।
ਪੰਜ ਹਜ਼ਾਰ ਕਰ ਦੋਗੇ ਬਾਈ?
ਹਾਂਜੀ।
ਠੀਕ ਹੈ ਬਾਈ। ਇਸ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਦੋ ਹਜ਼ਾਰ ਇੱਕੀ, ਡਿਮਾਂਡ ਹੈਗੀ ਆ ਬਾਈ ਦੀ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਬਾਈ।
ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ Original ਲਈ, ਹਜ਼ਾਰ ਘੰਟਾ ਚੱਲਿਆ Original।
ਦਿਖਾ ਦਈਏ ਮੀਟਰ ਬਾਈ?
ਹਾਂਜੀ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਅੱਸੀ ਪੈਸੇ ਟਾਇਰ ਪਏ, ਪਚਾਸੀ ਪੈਸੇ।
ਆਹ ਦੇਖੋ ਸੱਜਣੋ, ਰਿਮ ਵੀ ਵਧੀਆ ਪਏ ਆ।
ਹਾਂਜੀ।
ਸਮਾਨ ਇਹਦੇ ਨਾਲ ਸਾਰੀ ਆ ਮਗਰ ਬਾਈ?
ਹਾਂਜੀ, ਸਮਾਨ ਸਾਰਾ ਜੀ।
ਠੀਕ ਹੈ ਬਾਈ। ਇਹ ਨੰਬਰ ਬਾਈ ਇਹ?
ਨੰਬਰ ਇਹਦਾ ਐਚ ਆਰ ਪੱਚੀ, ਹਰਿਆਣੇ ਦਾ ਡੱਬਵਾਲੀ ਦਾ ਨੰਬਰ ਹੈ। ਐਨ ਓ ਸੀ ਮਿਲ ਜੂਗੀ ਜਿੱਥੋਂ ਦੀ ਆ।
ਠੀਕ ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ?
ਇਹ ਦੇ ਦਾਂਗੇ ਜੀ ਸਵਾ ਸੱਤ ਦਾ ਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਸੱਜਣ ਬਾਈ?
ਮਾਨ ਤਾਨ ਕਰਦੇ ਹਾਂ।
ਪੰਜ ਹਜ਼ਾਰ ਕਰ ਦੋਗੇ ਬਾਈ?
ਹਾਂਜੀ, ਕਰਦੇ ਹਾਂ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ, ਮਾਡਲ ਚੌਦਾਂ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਚੌਦਾਂ ਮਾਡਲ। ਹਾਂਜੀ।
ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
Original ਹੈ ਟਰੈਕਟਰ ਸਾਰਾ।
ਠੀਕ ਹੈ ਬਾਈ।
ਫਾਈਬਰ ਰੋਡ ਲੱਗਿਆ ਹੋਇਆ ਜੀ।
ਠੀਕ ਹੈ।
ਤਿੰਨ ਚਾਰ ਸਪੀਡ ਹੋਇਆ ਹੋਇਆ ਜੀ।
ਠੀਕ ਹੈ ਬਾਈ। ਉਹ ਤਿੰਨ ਸਪੀਡ ਚ ਆਉਂਦਾ ਨਾ ਬਾਈ ਇਹ?
ਇਹ ਚਾਰ ਸਪੀਡ ਹੋਇਆ ਪਿਆ ਜੀ, ਆ ਗੇਅਰ ਲੱਗਿਆ ਜੀ।
ਠੀਕ ਹੈ ਬਾਈ। ਉਹ ਇਹ ਕਿੰਨੀ ਸਪੀਡ ਚ ਆਉਂਦਾ ਹੁੰਦਾ ਬਾਈ?
ਦੋ ਸਪੀਡ ਹੀ ਹੁੰਦਾ ਜੀ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਆਹ ਤਾਂ ਪਚਾਨਵੇਂ ਸਤਾਨਵੇਂ ਪੈਸੇ ਪਏ ਜੀ।
ਠੀਕ ਹੈ ਬਾਈ। ਰਿੰਬ ਵੀ ਸੱਜਣੋ ਦੇਖ ਲਓ ਵਧੀਆ ਪਏ ਇਹਦੇ। ਸਮਾਨ ਇਹਦੇ ਨਾਲ ਸਾਰੀ ਮਿਲ ਜੂ?
ਹਾਂਜੀ।
ਸਮਾਨ ਕੰਪਲੀਟ ਕਰਕੇ ਦਓਗੇ ਬਾਈ?
ਹਾਂਜੀ, ਸਾਰਾ ਕੰਪਲੀਟ ਹੈ ਜੀ।
ਹਾਂਜੀ ਬਾਈ।
ਵੱਡਾ ਬੈਂਪਰ ਲੱਗਿਆ ਜੀ।
ਠੀਕ ਹੈ ਬਾਈ।
ਕੁਆਂਟਲ ਦਾ ਬੈਂਪਰ ਲੱਗਿਆ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹਦਾ?
ਇਹ ਨੰਬਰ ਐਚ ਆਰ ਚੁਤਾਲੀ ਐ, ਇਲਾਹਾਬਾਦ ਦਾ ਹੀ, ਹਰਿਆਣੇ ਦਾ, ਸਰਸੇ ਦਾ ਨੰਬਰ ਲਾ ਲਓ।
ਠੀਕ ਹੈ ਬਾਈ। ਐਨਓਸੀ ਮਿਲ ਜੂ ਨਾ ਬਾਈ ਇਹਦਾ?
ਐਨ ਓ ਸੀ ਮਿਲ ਜੂ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੇ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਪੰਜ ਲੱਖ ਦਾ ਦੇ ਦੇਂਗੇ।
ਜੇ ਕੋਈ ਆਪਣੀ ਸੱਜਣ ਵੀਡੀਓ ਦੇਖ ਕੇ ਆਊ ਬਾਈ?
ਮਾਨ ਤਾਨ ਕਰਦੇ।
ਪੰਜ ਹਜ਼ਾਰ ਕਰ ਦੋਗੇ ਬਾਈ?
ਕਰ ਦਿਆਂਗੇ।
ਇਸ ਤੋਂ ਬਾਅਦ ਸਵਰਾਜ ਸੱਤ ਸੌ ਚੁਤਾਲੀ, ਮਾਡਲ ਹੈਗਾ ਦੋ ਹਜ਼ਾਰ ਦੋ ਹਜ਼ਾਰ ਸੋਲਾਂ।
ਸੋਲਾਂ ਮਾਡਲ ਆ ਜੀ, ਬਠਿੰਡਾ ਨੰਬਰ ਆ।
ਠੀਕ ਹੈ ਜੀ। ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਜੀ ਰੰਗ ਪੇਂਟ ਦੀ ਗੱਲ ਕਰੀਏ?
ਹਾਂਜੀ। ਰੰਗ ਪੇਂਟ ਦਾ Original ਜੀ, ਪੂਰਾ ਸਾਫ ਸੁਥਰਾ ਟਰੈਕਟਰ ਆ। ਧਿਆਨ ਨਾਲ ਦਿਖਾ ਦਿਓ ਸਾਰਾ।
ਠੀਕ। ਹਾਂਜੀ ਬਾਈ।
ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਓ।
ਵੀ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਣਾ ਬਾਈ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਅਗਲੇ ਟਾਇਰ ਨਾਲ ਦੇ ਆ ਜੀ।
ਹਾਂਜੀ ਬਾਈ।
ਪਿਛਲੇ ਟਾਇਰ ਦੀਵਾਰ ਤੇ ਹੈਗੇ ਅੱਸੀ ਪੈਸੇ ਬੀਕੇਟੀ ਦੇ।
ਠੀਕ ਹੈ ਬਾਈ।
ਸ਼ੌਂਕ ਨੂੰ ਪਵਾ ਲਏ ਸੀ ਬੀਕੇਟੀ ਦੇ।
ਠੀਕ ਹੈ ਬਾਈ। ਅਰੇ ਰਿਮ ਵਧੀਆ ਪਿਆ ਬਾਈ, Original ਹੀ ਆ ਰਿਮ ਬਾਈ?
ਹਾਂ, ਰਿਮ ਰੁਮ ਸਾਰੇ Original ਹੈ।
ਠੀਕ ਹੈ ਬਾਈ।
ਸਾਫ ਟਰੈਕਟਰ ਆ ਬਿਲਕੁਲ।
ਸਮਾਨ ਸਾਰੀ ਮਿਲ ਜੂ ਸੱਜਣੋ ਇਹਦਾ।
ਹਾਂਜੀ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ।
ਹਾਂਜੀ।
ਬਾਈ, ਜੇ ਕੋਈ ਹਰਿਆਣੇ ਵਾਲੇ ਬੰਦਾ ਲੈਂਦਾ ਨੂੰ ਆਪਾਂ ਇਹਨੂੰ ਦੇ ਦਾਂਗੇ ਜੀ?
ਹਾਂ, ਦੇ ਦੇ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਅਠਤਾਲੀ ਐਚ ਪੀ ਚ ਆਉਂਦਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਤੇ ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ, ਕਿੰਨੀ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਛੱਡ ਦਿਆਂਗੇ ਜੀ ਤਿੰਨ ਲੱਖ ਪੰਜ ਚਾਰ ਲੱਖ ਨੱਬੇ ਹਜ਼ਾਰ ਰੁਪਏ।
ਠੀਕ ਹੈ ਬਾਈ। ਜੇ ਕੋਈ ਆਪਣੇ ਸੱਜਣ ਵੀਡੀਓ ਦੇਖ ਕੇ ਆਓ ਬਾਈ, ਪੰਜ ਹਜ਼ਾਰ ਕਰ ਦੋਗੇ ਹੋਰ?
ਕਰ ਦਿਆਂਗੇ ਜੀ ਮਾਨ।
ਠੀਕ ਹੈ ਬਾਈ। ਇਸ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ ਮਾਡਲ ਦੋ ਹਜ਼ਾਰ ਪੰਦਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ ਆ। ਜੇ ਬਾਈ ਆਪਾਂ ਇਹਦੇ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਸਾਫ ਆ ਜੀ, ਟਰੈਕਟਰ ਸਾਫ ਸੁਥਰਾ ਬਿਲਕੁਲ ਇੱਕੋ ਜਿਹਾ ਪਿਆ ਚਾਰ ਸਪੇਰ।
ਠੀਕ ਹੈ ਬਾਈ। ਕਿਤੇ ਕਲਮ ਨਹੀਂ ਲੱਗੀ ਬਾਈ ਇਹਦੇ?
ਹਾਂ, ਰਿਮ ਰੁਮ ਦਿਖਾ ਦੇ ਆ ਨਵੇਂ ਪਏ।
ਹਾਂਜੀ ਬਾਈ, ਰਿਮ ਰੁਮ ਦੇਖ ਲਓ ਸੱਜਣੋ, ਵਧੀਆ ਪਿਆ, ਨਵਾਂ ਨਕੋਰ ਟਰੈਕਟਰ ਆ।
ਹੂੰ।
ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਇਹਦੇ?
ਸੱਤਰ ਕੁ ਪੈਸੇ ਟਾਇਰ ਹੈਗੇ ਆ ਜੀ।
ਚਾਰੇ ਬਾਈ?
ਹਾਂ, ਮੂਹਰਲੇ ਅੱਧੇ ਕਾ, ਪਿਛਲੇ ਸੱਤਰ ਪਝੱਤਰ ਪੈਸੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰਾ ਕੰਪਲੀਟ ਆ ਬਾਈ?
ਹਾਂਜੀ।
ਸਾਰਾ ਸਮਾਨ ਕੰਪਲੀਟ ਮਿਲ ਜੂ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪਚਵੰਜਾ ਜੀ।
ਡਿਸਟ੍ਰੀਬਿਊਟਰ ਹੈਗਾ ਬਾਈ ਇਹਦੇ?
ਹਾਂਜੀ, ਟੌਪ ਮਾਡਲ ਹੈ, ਫੁੱਲ ਟੌਪ ਮਾਡਲ।
ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ?
ਹਾਂਜੀ।
ਠੀਕ ਹੈ ਬਾਈ। ਇਹ ਹ- ਜੇ ਕੋਈ ਹਰਿਆਣਾ ਵਾਲਾ ਬੰਦਾ ਲੈਂਦਾ ਬਾਈ, ਆਪਾਂ ਉਹਨੂੰ ਐਨਓਸੀ ਦੇ ਦਾਂਗੇ ਇਹਦੀ?
ਦੇ ਦੇਂਗੇ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੇ ਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ, ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਚਾਰ ਲੱਖ ਦਾ ਦੇ ਦੇਂਗੇ, ਪੈਂਤੀ ਹਜ਼ਾਰ ਮਾਨਤਾਨ ਕਰ।
ਠੀਕ ਹੈ ਬਾਈ। ਆਪਾਂ ਜਿੰਨੇ ਵੀ ਟਰੈਕਟਰ ਦਿਖਾਤੇ ਬਾਈ, ਵੀ ਬੰਦਾ ਉਹਦੀ ਪੂਰੀ ਤਸੱਲੀ ਕਰਕੇ ਲੈ ਜਾਏ ਬਾਈ?
ਹਾਂਜੀ। ਹਾਂਜੀ ਹਾਂਜੀ ਵਾਹ ਕੇ ਵੇਖ ਲਓ ਕੋਈ ਦਿੱਕਤ।
ਬਾਹ ਬਾਹ ਕੇ ਦੇਖ ਲੈਣਾ ਬਾਈ। ਠੀਕ ਹੈ ਬਾਈ। ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਹੈ ਬਾਈ, ਵੀ ਬੰਦੇ ਦੇ ਨਾ ਫਿੱਟ ਬੈਠੇ?
ਨਾ ਫਿੱਟ ਬੈਠੇ ਤਾਂ ਜੀ ਗਾਰੰਟੀ ਆਪਣੀ ਇਹ ਹੈ ਜੀ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੈ, ਟਰੈਕਟਰ ਅਗਲਾ ਫਿੱਟ ਕਰਕੇ ਲੈ ਜੀ।
ਇਹ ਤੋਂ ਬਾਅਦ ਕੋਈ ਗਾਰੰਟੀ ਚੋਂ ਨਿਕਲ ਗਿਆ ਮੰਡੀ ਚੋਂ ਨਾ ਬਾਈ, ਜੇ ਮੰਡੀ ਜਾਂ ਘਰੋਂ ਨਿਕਲ ਗਿਆ ਆਪਣੀ।
ਹਾਂ ਹਾਂਜੀ।
ਠੀਕ ਹੈ ਬਾਈ।
ਪਤਾ ਕੀ ਹੁੰਦਾ ਜੀ, ਚੱਲਦੀ ਮਸ਼ੀਨਰੀ ਹੈ ਜੀ, ਕੋਈ ਵੀ ਨੁਕਸ ਪੈ ਸਕਦਾ ਹੈ।
ਹਾਂਜੀ ਬਾਈ। ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਹਾਂਜੀ ਬਾਈ। ਠੀਕ ਹੈ ਬਾਈ। ਇਹ ਪਲਾਟ ਨੰਬਰ ਕਿੰਨਾ ਬਾਈ ਇਹ?
ਤਿੰਨ ਨੰਬਰ ਪਲਾਟ ਹੈ ਜੀ, ਮੌੜ ਰੋਡ ਤੇ।
ਠੀਕ ਹੈ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ ਜੀ, ਧੰਨਵਾਦ।